ਅਸੀਂ ਜੇ ਥੋੜੇ ਜਿਹੇ ਦਿਨਾਂ ਦੀ ਗੱਲ ਕਰ ਲਈਏ, ਦਾਨ ਸਿੰਘ ਵਾਲੇ ਦੇ ਵਿੱਚ ਹੋਈ ਘਟਨਾ, ਜਿਹਦੇ ਵਿੱਚ ਅੱਠ ਦਲਿਤਾਂ ਦੇ ਘਰ ਦਲਿਤਾਂ ਵੱਲੋਂ ਹੀ ਸਾੜ ਦਿੱਤੇ ਗਏ, ਉਹ 'ਚ ਕਿਸੇ ਦੂਸਰੇ ਨੇ ਨਹੀਂ ਸਾੜੇ। ਦੂਸਰੀ ਘਟਨਾ ਛੱਬੀ ਜਨਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਜੋ ਸਟੈਚੂ ਹੈ, ਤੇ ਸਟੈਚੂ ਦੇ ਇੱਕ ਹਿੱਸਾ ਸੰਵਿਧਾਨ ਸਟੈਚੂ ਦੇ ਰੂਪ ਦੇ ਵਿੱਚ ਉਹਨੂੰ ਅੱਗ ਲਗਾਈ, ਫਿਰ ਸਟੈਚੂ ਨੂੰ ਤੋੜਨ ਦਾ ਯਤਨ ਕੀਤਾ ਤੇ ਉਹ ਵੀ ਤੋੜਨ ਵਾਲਾ ਆਪਣੇ ਦਲਿਤ ਸਮਾਜ ਭਾਈਚਾਰੇ ਦੇ ਵਿੱਚ। ਬਹੁਤੀ ਵਾਰੀ ਅਸੀਂ ਦੂਸਰਿਆਂ ਤੇ ਉਂਗਲ ਰੱਖ ਦਿੰਦੇ ਵੀ ਫਲਾਣਾ ਫਲਾਣਾ ਸਾਡੇ ਤੇ ਅਤਿਆਚਾਰ ਕਰਦਾ, ਪਰ ਜਿਹੜੀ ਇਹ ਦੋਨਾਂ ਵਿੱਚ ਗੱਲ ਸਮਝ ਆਈ, ਉਹ ਇਹ ਸਮਝ ਆਉਂਦੀ ਹੈ ਵੀ ਉਹ ਜਿਹੜੇ ਲੋਕ ਜਿਹੜੇ ਲੋਕਾਂ ਨੂੰ ਇਹ ਕਰਵਾਇਆ ਗਿਆ, ਭਾਵੇਂ ਦਾਨ ਸਿੰਘ ਵਾਲੇ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਕਰਨ ਤੇ ਕਰਵਾਉਣ ਵਾਲੇ, ਉਹ ਆਪਣੇ ਲੋਕ ਨਹੀਂ ਹੁੰਦੇ। ਜਿਹੜੇ ਡਰੋਨ ਆਉਂਦੇ ਨੇ ਨਾ, ਜਾਂ ਸਭ ਇੱਥੇ ਦੌ ਕੇ ਪਿੰਡ ਹੈ, ਬਿਲਕੁਲ ਬਾਰਡਰ ਦੇ ਚਾਰ ਤਿੰਨ ਪਾਸਿਆਂ ਤੋਂ ਘਿਰਿਆ ਹੋਇਆ ਅੰਮ੍ਰਿਤਸਰ ਦੇ ਵਿੱਚ। ਮੈਂ ਉਸ ਪਿੰਡ ਦੇ ਵਿੱਚ ਜਾ ਕੇ ਉੱਥੇ ਡਰੋਨ ਉਤਰਦੇ ਤੇ ਜਿਹੜੇ ਡਰੋਨ ਉਤਰਦੇ ਨੇ, ਉਹ ਪਿੰਡ ਦੇ ਲੋਕਾਂ ਦੇ ਦੱਸਣ ਮੁਤਾਬਕ ਵੀ ਵੱਡੀਆਂ ਵੱਡੀਆਂ ਗੱਡੀਆਂ ਜਿਨ੍ਹਾਂ ਦਾ ਅਸੀਂ ਨਾਮ ਵੀ ਨਹੀਂ ਸੁਣਦੇ, ਵੱਡੇ ਵੱਡੇ ਘਰ ਉਹਨਾਂ ਲੋਕਾਂ ਦੇ। ਜਿਹੜੀ ਦਾਨ ਸਿੰਘ ਵਾਲਾ ਦੀ ਘਟਨਾ, ਉਹਦਾ ਇਹਦੇ ਨਾਲ ਸੰਬੰਧ ਜੁੜਦਾ। ਦੂਸਰੀ ਘਟਨਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਵਾਪਰੀ ਹੈ, ਉਹਦੇ ਵਿੱਚ ਜਦੋਂ ਮੁੰਡਾ ਇਹ ਗੱਲ ਕਹਿ ਰਿਹਾ ਹੁੰਦਾ ਵੀ ਭਾਈ ਇਹ ਖਾਲਸਿਆਂ ਦਾ ਨਹੀਂ, ਫਿਰ ਪੜ੍ਹਾਇਆ ਕਿਹਨੂੰ ਉਸਨੇ? ਇਹ ਖਾਲਸਾ ਦਾ, ਸਿੱਖਾਂ ਦਾ ਨਹੀਂ। ਕਿਸ ਵਿਅਕਤੀ ਦੀ ਜਾਂ ਕਿਹੜੀ ਜਿਹੜੀ ਵਿਚਾਰਧਾਰਾ ਜਿਹੜੀ ਉਹਦੇ ਤੇ ਭਾਰੂ ਜਿਹੜੀ ਹੋਈ ਤੇ ਕਿਹੜੇ ਲੋਕਾਂ ਨੇ ਉਸ ਦੀ ਮਦਦ ਕੀਤੀ? ਅਸੀਂ ਇਸ ਤੇ ਜ਼ੋਰ ਵੀ ਲਾਇਆ, ਕਮਿਸ਼ਨਰ ਨੂੰ ਵੀ ਮਿਲੇ, ਉਹਨਾਂ ਦੇ ਨਾਲ ਵੀ ਗੱਲ ਕੀਤੀ ਵੀ ਉਹ ਸਾਨੂੰ ਸਿਰਫ ਤੇ ਉਹ ਬੰਦਾ ਸਾਡੇ ਸਾਹਮਣੇ ਲਿਆ ਰਹੇ ਜੇ ਜਿਹੜਾ ਬੰਦਾ ਨੇ ਇੱਥੇ ਕੀਤਾ, ਪਰ ਜਿਹੜੇ ਬੰਦਿਆਂ ਨੇ, ਜਿਹੜੇ ਲੋਕਾਂ ਨੇ ਇਸ ਨੂੰ ਕਰਵਾਇਆ, ਉਹ ਤੇ ਸਾਹਮਣੇ ਆ ਹੀ ਨਹੀਂ ਰਹੇ। ਉਹ ਕਿਉਂ ਨਹੀਂ ਲਿਆ ਰਹੇ ਸਾਹਮਣੇ? ਤੇ ਉਹ ਹੋਣੇ ਚਾਹੀਦੇ। ਤੇ ਅਸੀਂ ਜਿਹੜੇ ਉਹਨਾਂ ਲੋਕਾਂ ਨੂੰ ਵਿਖਾ ਰਹੇ ਵੀ ਜਿਹੜਾ ਲੋਕਾਂ ਨੂੰ ਵਰਗਲਾ ਕੇ ਉੱਥੇ ਕੋਈ ਕੰਮ ਜਿਹੜਾ ਉਹਨਾਂ ਤੋਂ ਕਰਵਾ ਦਿੱਤਾ।
ਤੀਸਰੀ ਘਟਨਾ ਜਿਹੜੀ ਹੁਣੇ-ਹੁਣੇ ਵਾਪਰੀ ਚੰਦ ਭਾਨ ਦੇ ਵਿੱਚ, ਪਿੰਡ ਦੇ ਵਿੱਚ, ਉਹ ਚੰਦ ਭਾਨ ਦੀ ਗੱਲ ਸਿਰਫ ਇੰਨੀ ਕੁ ਹੈ ਵੀ ਜਿਹੜਾ ਵਿਅਕਤੀ ਸਰਪੰਚ ਬਣਿਆ, ਪੜ੍ਹਿਆ ਲਿਖਿਆ, ਸੂਝ-ਬੂਝ ਰੱਖਦਾ ਤੇ ਆਪਣੇ ਢੰਗ ਨਾਲ ਸਰਪੰਚੀ ਚਲਾਉਣ ਦੀ ਕੋਸ਼ਿਸ਼ ਕਰਦਾ। ਨਹੀਂ ਤੇ ਅਸੀਂ ਵੀ ਮਾਝੇ ਦੇ ਵਿੱਚ ਆਪਣੇ ਜਿਹੜੇ ਸਰਪੰਚ ਸ਼ਡਿਊਲ ਕਾਸਟ ਬਣਾਏ ਨੇ, ਸੋ ਕਾਲਡ ਸ਼ਡਿਊਲ ਕਾਸਟ ਜਾਂ ਆਪਣੇ ਭਾਈਚਾਰਿਆਂ ਦੇ ਵਿੱਚੋਂ ਬਣਾਏ ਨੇ, ਉਹ ਸਰਪੰਚੀ ਜਿਹੜੀ ਆ ਉਹ ਸਰਦਾਰਾਂ ਦੇ ਘਰਾਂ ਤੋਂ ਵਿੱਚੋਂ ਹੀ ਚੱਲਦੀ ਹੈ। ਉਹਨਾਂ ਦੇ ਘਰ 'ਚ ਹੀ ਮੋਹਰ ਹੁੰਦੀ ਆ, ਉੱਥੇ ਸਿਰਫ ਸਾਈਨ ਕਰਨ ਵਾਲੇ ਹੁੰਦੇ। ਸੋ ਇਹ ਜਿਹੜੀ ਇੱਥੇ ਵੀ ਗੱਲ ਜਿਹੜੀ ਸਮਝ ਦੇ ਵਿੱਚ ਇਹੀ ਪਈ ਸੀਗੀ, ਜਿਹੜੀ ਚੰਦ ਭਾਨ ਦੇ ਵਿੱਚ, ਉੱਥੇ ਵੀ ਇਹੀ ਪਈ ਵੀ ਕਾਰਨ ਇਹਦੇ ਪਿੱਛੇ ਉਹ ਨਾਲੀ ਨੂਲੀ ਦਾ ਜਿਹੜਾ ਉਹ ਤੇ ਐਵੇਂ ਬਣਾਇਆ ਹੋਇਆ, ਉਹ ਅਸਲ ਦੇ ਵਿੱਚ ਜਿਹੜਾ ਧੌਣ ਦੇ ਵਿੱਚ ਇਕੱਲਾ ਨਾ ਜਾਤ ਹੰਕਾਰੀਆਂ ਦੇ, ਇਹ ਉਹੀ ਨਹੀਂ ਜਿਹੜਾ ਉਹ ਥੱਲੇ ਅਸਲ ਕਾਰਨ ਸਾਨੂੰ ਇਹ ਨਜ਼ਰ ਆਇਆ। ਫਿਰ ਉੱਥੇ ਹੀ ਅਸੀਂ ਪੰਜ ਸੱਤ ਜਣੇ ਇਕੱਠੇ ਸੀਗੇ, ਉੱਥੇ ਵਿਚਾਰ ਬਣਾਈ ਵੀ ਯਾਰ ਇਹਨਾਂ ਨੂੰ ਕਦੇ ਤੇ ਅੰਮ੍ਰਿਤਸਰ ਦੇ ਵਿੱਚ ਘਟਨਾ ਹੋ ਗਈ, ਕਦੇ ਦਾਨ ਸਿੰਘ ਵਾਲੇ ਦੇ ਵਿੱਚ ਹੋ ਗਈ, ਕਦੇ ਚੰਦ ਭਾਨ ਦੇ ਵਿੱਚ ਹੋ ਗਈ, ਕਦੇ ਕਿਤੇ ਹੋ ਗਈ ਤੇ ਕਦੇ ਕਿਤੇ ਹੋ ਗਈ। ਆਪਾਂ ਇਹਨਾਂ ਨੂੰ ਰੋਜ਼ ਹੀ ਆਪਾਂ ਇਸੇ ਕੰਮ ਹੀ ਆਪਣੇ ਭਾਈਚਾਰੇ ਨੂੰ ਲਾਈ ਰੱਖਣਾ ਵੀ ਆਓ ਭਾਈ ਅੱਜ ਫਲਾਣੇ ਥਾਂ ਘਟਨਾ ਹੋਈ ਤੇ ਉੱਥੇ ਚੱਲੀਏ ਤੇ ਉੱਥੇ ਜਾ ਕੇ ਆਪਣੇ ਲੋਕਾਂ ਦੇ ਨਾਲ ਖਲੋਈਏ। ਵੀ ਇਹਦਾ ਕੋਈ ਪੱਕਾ ਹੱਲ ਨਹੀਂ ਕੋਈ ਕੱਢ ਸਕਦੇ, ਉਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ? ਫਿਰ ਉੱਥੇ ਇਹ ਜਿਹੜੀ ਸਾਡੀ ਸਮਝ ਬਣੀ, ਸਮਾਉ ਜੀ ਸੀਗੇ, ਸੁਖਦੀਪ ਸੀਗਾ ਤੇ ਆਪਣੇ ਕੁਝ ਹੋਰ ਸਾਥੀ ਸੀ ਜਥੇਬੰਦੀਆਂ ਦੇ ਗਰੁੱਪ ਦੇ ਵਿੱਚ। ਉੱਥੇ ਜਿਹੜੀ ਸਾਡੀ ਇਹ ਸਮਝ ਬਣੀ ਵੀ ਜਲਦੀ ਕੋਈ ਐਸਾ ਆਪਾਂ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੂੰ ਇਕੱਤਰ ਕਰਨ ਦੀ ਸ਼ੁਰੂਆਤ ਕਰ ਕੋਸ਼ਿਸ਼ ਕਰੀਏ ਵੀ ਆਹ ਜਿਹੜਾ ਜੋ ਕੁਝ ਵਾਪਰਿਆ ਵੀ ਇਹਦੇ।